ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਸਾਢੇ ਸੱਤ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਚੰਗਾ ਦੁੱਧ ਮੱਝ ਦਾ ਦਿੱਤਾ ਹੋਇਆ ਐਡਰੈਸ ਲੈ ਕੇ ਦਿੰਦੇ ਆ ਵੀਰਾਂ ਤੋਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਹੈ ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਕਾਹਨੇਕੇ, ਜ਼ਿਲ੍ਹਾ ਬਰਨਾਲਾ।
ਨਾਮ ਹਰਜਿੰਦਰ, ਪਿੰਡ ਕਾਹਨੇਕੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ। ਤੇ ਸੀ ਹਰਜਿੰਦਰ, ਜਿਹੜੀ ਆਪਾਂ ਵੀਰੇ ਤੋਕੜ ਗੱਬਣ ਮੱਝ ਦੇ ਕੀ ਨਾ ਸਕਰੀਨ ਤੇ, ਕਿੰਨੇ ਟਾਈਮ ਦੀ ਗੱਬਣ ਹੈਗੀ?
ਇਹ ਵੀਰੇ ਸਾਢੇ ਸੱਤ ਮਹੀਨਿਆਂ ਦੀ ਗੱਭਣ ਆ, ਸੱਤ ਕਿਲੋ ਦੁੱਧ ਆਪਾਂ ਛੇ ਕਹਿ ਕੇ ਦੇਣੀ ਆ,
ਸਾਢੇ ਸੱਤ ਮਹੀਨਿਆਂ ਦੀ ਗੱਬਣ ਹੈ, ਸੱਤ ਕਿਲੋ ਦੁੱਧ ਆ ਤੇ ਆਪਾਂ ਛੇ ਕਹਿ ਕੇ ਦਿੰਦੇ। ਮਿਲਦੀ ਕਿਵੇਂ ਵੀਰੇ?
ਮਿਲਦੀ ਤਾਜ਼ੀਆਂ ਵਾਂਗੂ ਵੀਰੇ, ਦੋਨੇ ਟਾਈਮ ਖੁਸ਼ ਹੋ ਕੇ।
ਦੋਨੇ ਟਾਈਮ। ਦੋਸਤੋ, ਕਮਾਲ ਹੀ ਹੋਈ ਪਿਆ, ਤਾਜ਼ੀਆਂ ਵਾਂਗੂ ਵੀਰ ਕਹਿੰਦਾ ਮਿਲਦੀ ਆ ਦੋਨੇ ਟਾਈਮ ਰਿੰਗ ਕੇ।
ਬਾਕੀ ਵੀਰੇ ਬੱਚਾ ਹੈ ਨਹੀਂ ਨਾਲ ਵੀਰੇ,
ਬੱਚਾ ਹੈ ਨਹੀਂ ਮਗਰ ਹਨਾ ਦੋਸਤੋ? ਬੱਚਾ ਹੈ ਨਹੀਂ, ਤੁਹਾਨੂੰ ਆਪ ਨਹੀਂ ਪਤਾ ਵੀ ਜਦੋਂ ਸਾਢੇ ਸੱਤ ਮਹੀਨਿਆਂ ਦੀ ਗੱਭਣ ਪੰਜ ਛੇ ਕਿਲੋ ਦੁੱਧ ਦਿੰਦੀ ਹੈ ਤਾਂ ਤਾਜ਼ੀ ਨੇ ਦੁੱਧ ਚੰਗਾ ਹੀ ਦਿੱਤਾ ਹੋਣਾ।
ਮਿਲਕ ਵੇਨ ਦੋਹੇ ਪਾਸੇ ਨੇ
ਬਾਕੀ ਜਾਤ ਕਰੈਕਟਰਾਂ ਵਾਲੀ ਮੱਝ ਆ ਦੋਸਤੋ, ਚੰਗਾ ਕੱਦ ਕਾਠ ਆ, ਕੋਈ ਛੋਟੀ ਨਹੀਂ ਹੈਗੀ। ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼ ਤੇ ਧਾਰਾਂ ਮਰਵਾਲੂ ਹਰਜਿੰਦਰ ਖੜ ਕੇ ਵੀਰੇ।
ਜੰਮਾ ਵੀਰੇ। ਹਾਂ ਵੀਰੇ, ਮਰਵਾ ਲੂ ਸਾਰਾ
ਦੋਸਤੋ, ਅੱਜ ਵੀ ਤਾਂ ਕਰਦੀਆਂ ਆਪਾਂ ਦੂਜੀਆਂ ਮੱਝਾਂ ਚੋਂ ਅੱਡ ਕੱਢੀ ਹੋਈ ਹੈਗੀ, ਊਂ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਹੈ। ਅੱਜ ਵੀ ਤੁਹਾਨੂੰ ਆਪ ਨੂੰ ਪਤਾ ਵੀ ਜਦੋਂ ਪਸ਼ੂਆਂ ਚੋਂ ਪਸ਼ੂ ਅੱਡ ਕੱਢ ਲਈਏ ਤਾਂ ਉਹ ਅੱਜ ਵੀ ਕਰਦਾ ਹੀ ਹੁੰਦਾ ਹੈਗਾ। ਆਹ ਦੇਖ ਸਕਦੇ ਹੋ ਦੋਸਤੋ, ਓਪਰਾ ਕਰਦੀ ਦੀ ਚੋਣ ਚਵਾਚ ਹੈਗੀ ਇੱਕ ਨੰਬਰ, ਕਿਉਂਕਿ ਮੱਝਾਂ ਚੋਂ ਮੱਝ ਤੋਂ ਸਾਈਡ ਤੇ ਕੱਢ ਲਈ, ਤੁਹਾਨੂੰ ਆਪ ਨੂੰ ਪਤਾ ਵੀ ਓਪਰਾ ਕਰਦੀ ਹੁੰਦੀ ਹੈਗੀ। ਚੋਣ ਚਵਾਚ ਹੈਗੀ ਹੈ ਜਮਾ ਇੱਕ ਨੰਬਰ। ਤੇ ਸੀਪ ਜੇ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਖੜਤਾ ਜਾਊਗੀ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ?
ਜਮਾ ਵੀਰੇ, ਦੋ ਟਾਈਮ ਚੋ ਕੇ ਲਈ ਆਪਣੇ ਘਰੇ, ਕੋਈ ਜ਼ਿੰਮੇਵਾਰੀ ਆ,
ਦੋਸਤੋ, ਵੀਰ ਕਹਿੰਦਾ ਖੜਨ ਖੜਾਉਣ ਵਾਲੇ ਦਾ ਤੁਸੀਂ ਵਰਕ ਹੀ ਪਾੜ ਦਿਓ, ਰਿੰਗ ਕੇ ਮਿਲਦੀ ਆ ਤਾਜ਼ੀਆਂ ਮੰਗਾਂ ਵਾਂਗੂ।
ਰਿੰਗ ਕੇ ਮਿਲਦੀ ਆ ਵੀਰੇ,
ਤੇ ਚੰਗਾ ਕੱਦ ਕਾਠਾ, ਪਚਾਸੀ ਹਜ਼ਾਰ ਰੇਟ ਕਿੱਧਰ ਆ ਦੋਸਤੋ?
ਜਮਾ ਪਚਾਸੀ ਦੇ ਦਾਂਗੇ ਵੀਰੇ।
ਪਚਾਸੀ ਦੀ ਦੇ ਦਾਂਗੇ, ਕਿਉਂਕਿ ਤੁਹਾਨੂੰ ਆਪ ਨਹੀਂ ਪਤਾ ਵੀ ਢਾਈ ਤਿੰਨ ਮਹੀਨਿਆਂ ਨੂੰ ਰੁੱਤ ਵੀ ਚੰਗੀ ਆਉਂਦੀ ਆ ਮੂਹਰੇ। ਜੇ ਕੋਈ ਵੀਰੇ ਚੰਗੀ ਸਾਂਭ ਲੂਗਾ ਤਾਂ ਉਹ ਜਿਹੀ ਪੇਮੈਂਟ ਅੱਗੇ ਵਧਾ ਦੂਗੀ। ਜੇ ਕਿਸੇ ਮੇਰੇ ਵੀਰ ਨੇ ਦੁੱਧ ਪੀਣ ਲੈਣੀ ਹੈ ਤਾਂ ਦੋ ਢਾਈ ਮਹੀਨਿਆਂ ਦੀ ਦੋਸਤੋ ਸਮਾਈ ਸਮਾਈ ਆ। ਇਦਾਂ ਦੀਆਂ ਮੱਝਾਂ ਤੁਹਾਨੂੰ ਆਪ ਨਹੀਂ ਪਤਾ ਵੀ ਸਵਾ ਲੱਖ ਤੋਂ ਪਲੱਸ ਹੀ ਮਿਲਦੀਆਂ ਨੇ ਜਿਹੜੀਆਂ ਚੰਗੇ ਦੁੱਧ ਵਾਲੀਆਂ ਮੱਝਾਂ ਨੇ। ਰੇਟ ਬਿਲਕੁਲ ਹੈ ਨਾ ਪਚਾਸੀ ਹਜ਼ਾਰ ਕੇ ਰੇਟ ਕੀਤਾ ਵੀਰ ਨੇ, ਮਾਣ ਤਾਣ ਤੁਹਾਡਾ ਹੋਊਗਾ।
ਬਾਕੀ ਵੀਰੇ ਆਪਾਂ ਕੋਈ ਮੁੱਲ ਨਹੀਂ ਕਰਿਆ, ਜਮਾ ਫਿਕਸ ਪ੍ਰਾਈਸ ਹੀ ਆ।
ਪਿੰਡ ਕਾਹਨੇਕੇ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ। ਪੂਰੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋ ਗਈ, ਚੰਗੀ ਤਰ੍ਹਾਂ ਤਸੱਲੀ ਕਰਕੇ ਚੈੱਕ ਕਰਵਾ ਕੇ ਡਾਕਟਰ ਲਿਆ ਕੇ ਆਪਣਾ ਮੱਝ ਦੀ ਖਰੀਦਦਾਰੀ ਦੋਸਤੋ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।